ਹਾਂ ਵੀ ਦੋਸਤੋ, ਆਹ ਜਿਹੜਾ ਤੁਸੀਂ ਵੇਖ ਰਹੇ ਹੋ ਪਿੰਡ ਕੋਠਾ ਗੁਰੂ ਵਿਖੇ ਜਤਿੰਦਰ ਸਿੰਘ ਭੱਲਾ, ਆਮ ਆਦਮੀ ਪਾਰਟੀ ਜ਼ਿਲ੍ਹਾ ਪ੍ਰਧਾਨ ਬਠਿੰਡਾ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਉਹਨਾਂ ਵੱਲੋਂ ਅੱਜ ਬਹੁਤ ਵਧੀਆ ਜਿਹੜਾ ਖਿਡਾਰੀਆਂ ਲਈ ਉਪਰਾਲਾ ਕਰਿਆ ਗਿਆ ਗਾ ਤੇ ਖਿਡਾਰੀਆਂ ਨੂੰ ਜਾਣੀ ਕਿ ਕਿੱਟਾਂ ਜਿਹੜੀਆਂ ਜਿਹੜੀਆਂ ਜ਼ਰੂਰੀ ਆ। ਇਹ ਕਿਉਂ ਕਿੱਟ ਇਹ ਮਹਿੰਗੀ ਬਹੁਤ ਆ ਤੇ ਖਿਡਾਰੀ ਆਮ ਤਕਰੀਬਨ ਜਿਹੜਾ ਆਮ ਆਪਾਂ ਮੱਧ ਵਰਗ ਦਾ ਉਹ ਖਰੀਦ ਵੀ ਨਹੀਂ ਸਕਦਾ ਤੇ ਇਹਨਾਂ ਦੀ ਲੋੜ ਜ਼ਰੂਰ ਸੀ। ਜਦੋਂ ਆਪਾਂ ਨੌਜਵਾਨਾਂ ਨੂੰ ਗਰਾਊਂਡ ਦੇ ਨਾਲ ਜੋੜਨਾ, ਇਹ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ ਤੇ ਇਹ ਜ਼ਰੂਰਤ ਨੂੰ ਪੂਰਾ ਕਰਦੇ ਹੋਏ ਅੱਜ ਉਹਨਾਂ ਨੇ ਜਿਹੜੇ ਖਿਡਾਰੀ ਸੀ, ਪਾਸੇ ਪਿੰਡਾਂ ਦੇ ਵੀ ਸੀ, ਹੋਰ ਆਪਣੇ ਪਿੰਡ ਦੇ ਜਿੰਨੇ, ਸਾਰਿਆਂ ਨੂੰ ਜਾਣੀ ਕਿ ਕਿੱਟਾਂ ਵੰਡੀਆਂ। ਉਹਨਾਂ ਦੀ ਟੀਮ ਨਾਲ ਸੀ ਪਾਲਾ ਸਰਪੰਚ, ਬੂਟਾ ਪ੍ਰਧਾਨ ਢਿੱਲੋਂ, ਪਾਲਾ ਢਿੱਲੋਂ ਤੇ ਹੋਰ ਸਾਰੇ ਐਮਸੀ ਸਾਹਿਬਾਨ ਸਾਰੇ ਨਾਲ ਉਹਨਾਂ ਦੇ ਸਹਿਯੋਗ ਦੇ ਨਾਲ ਤੇ ਆਪਣੇ ਪਿੰਡ ਕੋਠਾ ਗੁਰੂ ਵਿਖੇ ਜਤਿੰਦਰ ਸਿੰਘ ਭੱਲਾ ਉਹਨਾਂ ਦੇ ਗ੍ਰਹਿ ਵਿਖੇ ਇਹ ਅੱਜ ਜਿਹੜਾ ਸਮਾਗਮ ਆ ਉਹ ਰੱਖਿਆ ਗਿਆ ਸੀਗਾ ਤੇ ਸਾਰੇ ਖਿਡਾਰੀਆਂ ਨੂੰ ਕਿੱਟਾਂ ਵੰਡ ਕੇ ਉਹਨਾਂ ਦਾ ਮਾਣ ਸਨਮਾਨ, ਉਹਨਾਂ ਦਾ ਹੌਸਲਾ ਵੀ ਵਧਾਇਆ ਤੇ ਉਹਨਾਂ ਨੂੰ ਆਸ਼ੀਰਵਾਦ ਵੀ ਦਿੱਤਾ। ਕਿਉਂ ਦੋਸਤੋ, ਗੱਲ ਇਹ ਆ, ਖਿਡਾਰੀ ਆ ਜਿਹੜਾ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ। ਜਿਹੜਾ ਖਿਡਾਰੀ ਤਿਆਰ ਐਵੇਂ ਨਹੀਂ ਹੁੰਦਾ, ਪ੍ਰੋਪਰ ਖਿਡਾਰੀ ਦੇ ਕੋਲੇ ਯਾਨੀ ਕਿ ਹਰ ਸਮਾਨ ਪੂਰਾ ਹੋਣਾ ਚਾਹੀਦਾ। ਉਹ ਵਿਚਾਰੇ ਬੱਚੇ ਆ, ਉਹ ਸੱਟਾਂ ਫੇਟਾਂ ਖਾ ਕੇ ਅਖੀਰ ਨੂੰ ਐਂਡ ਤੇ ਉਹ ਬਹਿ ਜਾਂਦੇ ਆ। ਜਿਹੜੀ ਕਿੱਟ ਆ, ਕਿੱਟ ਦੇ ਨਾਲ ਭੱਜਣ ਦੇ ਵਿੱਚ, ਤੁਰਨ ਤੇ ਇਹਨਾਂ ਦੇ ਸਾਰੇ ਕੰਮ ਦੇ ਵਿੱਚ ਕਿੱਟ ਆ ਜਿਹੜੀ ਇਹ ਸਹਿਯੋਗ ਦਿੰਦੀ ਹੈਗੀ ਤੇ ਕਿੱਟ ਜ਼ਰੂਰੀ ਆ ਖਿਡਾਰੀ ਵਾਸਤੇ। ਤੇ ਇਸ ਕਰਕੇ ਜਿਹੜਾ ਭੱਲਾ ਸਾਹਿਬ ਨੇ ਜਿਹੜਾ ਕਿੱਟਾਂ ਵੰਡਣ ਦਾ ਜਿਹੜਾ ਉਪਰਾਲਾ, ਇਹ ਬਹੁਤ ਹੀ ਜਿਹੜਾ ਸ਼ਲਾਘਾਯੋਗ ਕਦਮ ਸੀਗਾ ਜਿਹੜਾ ਪੱਟਿਆ ਤੇ ਇਹ ਜ਼ਰੂਰੀ ਪਿੰਡ ਪਿੰਡ ਖਿਡਾਰੀਆਂ ਨੂੰ ਯਾਨੀ ਕਿ ਇਹ ਕਿੱਟਾਂ ਵੰਡਣੀਆਂ ਵੀ ਚਾਹੀਦੀਆਂ ਤੇ ਆਪਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤਹਿ ਦਿਲੋਂ। ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਖਿਡਾਰੀਆਂ ਲਈ ਪਹਿਲ ਕਦਮੀ ਕਰੀ ਆ ਤੇ ਸਾਰਿਆਂ ਦਾ ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ ਚੰਗੀ ਲੱਗੀ ਤਾਂ।